ਵਾਹਿਗੁਰੂ। ਸੋ ਦਾਸ ਅੱਜ ਆਪਣੇ ਇਤਿਹਾਸ ਬਾਰੇ ਬੋਲੇਗਾ। 2/12/1972 ਮਾਡਲ। ਸੋ ਨਗਰ ਮਲਕਪੁਰ ਜੋ 1963-64 ਦੇ ਇੱਥੇ ਰਹਿ ਰਹੇ ਹਨ, ਜ਼ਿਲ੍ਹਾ ਕੈਂਥਲ ਹੈ, ਸਮਾਣਾ ਮੰਡੀ ਦੇ ਨੇੜੇ। ਚਾਰ ਅਵਸਥਾ ਹੁੰਦੀਆਂ ਹਨ ਸਾਰਿਆਂ ਦੀਆਂ। ਜਨਮ ਲੈਣਾ, ਜਵਾਨੀ, ਬੁਢਾਪਾ, ਆਖਰ ਇਹ ਰੰਗਲੇ ਸੰਸਾਰ ਨੂੰ ਛੱਡ ਕੇ ਜਾਣਾ ਹੈ। ਸੋ ਦਾਸ ਨੇ ਵਿਦਿਆਰਥੀ ਹੈ, ਅਧੂਰਾ ਹੀ ਹਾਂ ਅਸੀਂ, ਕਿਉਂਕਿ ਜੇ ਪੁਰਾਣੀਆਂ ਮੋਟਰਾਂ ਪਟੇ ਵਾਲੀਆਂ ਕੋਈ ਬੰਨ੍ਹਦਾ ਸੀ, ਅੱਜ ਸਬਮਰਸੀਬਲ ਆ ਗਈਆਂ। ਅੱਜ ਨਾਲ ਚੱਲਣਾ ਪਏਗਾ। ਗੁਰਬਾਣੀ ਵੀ ਅੱਜ ਦੀ ਗੱਲ ਕਰਦੀ ਹੈ। ਸੋ ਪ੍ਰਾਇਮਰੀ ਪੰਜ ਜਮਾਤਾਂ ਪਿੰਡ ਦੇ ਸਕੂਲ 'ਚ, ਦੋ ਜਮਾਤਾਂ ਮਹਿਮੂਦਪੁਰ, ਫਿਰ ਦੋ ਜਮਾਤਾਂ ਪ੍ਰਾਇਮਰੀ ਸਕੂਲ ਸਮਾਣਾ ਮੰਡੀ ਸਰਕਾਰੀ। ਸੋ ਸੰਸਾਰ ਤੇ ਸਿੱਖਾਂਗੇ, ਕੋਈ ਵੀ ਕੋਈ ਗੁਣ ਹੈ ਕਿਸੇ ਕੋਲ, ਉਹ ਕਿੱਥੇ ਵਰਤਣਾ ਹੈ। ਸੰਸਾਰ ਨੂੰ ਅਸੀਂ ਮਾੜਾ ਆਖਦੇ ਹਾਂ, ਨਹੀਂ। ਸੋ ਹਰੇਕ ਸਿੱਕੇ ਦੇ ਦੋ ਪਾਸੇ ਹਨ, ਦੋ ਦੋ ਗੱਲਾਂ ਹੁੰਦੀਆਂ ਹਨ। ਮੈਂ ਕਭੀ ਨਹੀਂ ਛੋੜੂੰਗਾ। ਜੇ ਗੁੱਸੇ ਨਾਲ ਕਹਾਂਗੇ, ਇਹਦਾ ਅਰਥ ਬਦਲ ਜਾਣਾ। ਮੈਂ ਕਭੀ ਨਹੀਂ ਛੱਡੂੰਗਾ, ਇਹਦਾ ਅਰਥ ਬਦਲ ਜਾਣਾ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਮੱਸਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਾ ਮਨ ਨੂੰ ਉਪਦੇਸ਼ ਹੈ, ਸਾਰਾ ਖੇਲ ਹੀ ਮਨ ਦਾ ਹੈ। ਠੀਕ ਹੈ, ਤਨ ਮਨ ਇਹ ਤਾਣੇ ਵਾਂਗੂ ਤਣਿਆ ਹੈ।
ਇਹ ਸਰੀਰ ਤੰਦਰੁਸਤ ਹੈ, ਠੀਕ ਹੈ, ਇਹ ਮਹਿੰਗੀਆਂ ਚੀਜ਼ਾਂ ਅਸੀਂ ਸਾਂਭ ਸਾਂਭ ਰੱਖਦੇ ਹਾਂ। ਇਹ ਜੀਵਨ ਵੀ ਮਹਿੰਗਾ ਸੀ। ਸੋ ਸਭ ਤੋਂ ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ, ਜਾਂ ਪਰਮੇਸ਼ਰ ਜਾਣਦਾ ਜਾਂ ਗੁਰੂ ਜਾਣਦਾ। ਇਹ ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਮਾਰ ਦਿਓ, ਮਰ ਜਾਓ। ਸਾਨੂੰ ਗੀਤਾਂ 'ਚ ਵੀ ਇਹ ਸੁਣਾਇਆ ਗਿਆ, ਸਾਡੇ ਕੰਨਾਂ 'ਚ ਪਾਇਆ ਗਿਆ। ਜੇ ਰਾਗੀ ਢਾਡੀ ਨੇ, ਕਵੀਸ਼ਰੀ ਨੇ, ਉਹ ਵੀ ਐਂ ਹੀ। ਠੀਕ ਹੈ। ਜੇ ਜਿਵੇਂ ਸੰਤ ਮਕਸੀਮ ਸਿੰਘ ਜੀ ਹਨ, ਇਹ ਕੀ ਗੱਲ, ਕੋਈ ਹਾਸਾ ਠੱਠਾ ਕਰੋ, ਤੁਸੀਂ ਤਾਂ ਗੱਲਾਂ ਹੀ ਕਰੀ ਜਾਂਦੇ ਹੋ। ਇਹ ਵਿਚਾਰਾ ਅਕਲ ਖੋਲ੍ਹਣ ਦੀ ਗੱਲ ਕਰਦਾ, ਕੋਈ ਡਾਂਗਾ ਕੱਢ ਲੈਂਦੇ ਆ, ਤੂੰ ਨਵਾਂ ਜੰਮ ਪਿਆ। ਪੁਰਾਣੀ ਪਰੰਪਰਾ, ਪੁਰਾਣੀ ਪਰੰਪਰਾ ਤੇ ਕੱਚੇ ਘਰ ਸੀ, ਬਲਦਾਂ ਨਾਲ ਖੇਤੀ ਸੀ, ਖੂਹ ਸਨ। ਕਿਉਂ ਤੂੰ ਸਮੇਂ ਨਾਲ ਚੱਲਿਆ? ਕਿਉਂ ਤੇਰੇ ਹੱਥ ਮੋਬਾਈਲ ਹੈ? ਕਿਉਂ ਫਰਿੱਜ, ਏਸੀ? ਕਿਉਂ ਅੱਜ ਨਾਲ ਚੱਲਿਆ? ਸਮਾਨ ਸਾਰਾ ਅੱਜ ਦਾ ਵਰਤਦਾ ਹੈ, ਗੱਲਾਂ ਤੂੰ ਪੁਰਾਣੀਆਂ ਕਰਦਾ ਹੈ। ਪਹਿਲੋਂ ਇਹ ਕੰਪਿਊਟਰ ਨਹੀਂ ਸੀ ਕੋਈ ਵੀ, ਇਹ ਰੁੱਖਾਂ ਦੇ ਪੱਤਿਆਂ ਤੇ ਲਿਖਿਆ ਜਾਂਦਾ ਸੀ। 2-2 ਹਜ਼ਾਰ ਤੱਕ ਅਜੇ ਵੀ ਪਏ ਹਨ ਜੋ ਰੁੱਖਾਂ ਦੇ ਪੱਤੇ ਹਨ ਲਿਖਿਆ ਹੋਇਆ, ਜਾਂ ਕਾਗਜ਼ ਤੇ ਲਿਖਿਆ ਜਾਂਦਾ ਹੈ, ਕਲਮ ਸਵਾਈ। ਸੋ 239 ਸਾਲ ਜੀ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਪਰਮੇਸ਼ਰ ਇਹ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਮੈਂ ਕੱਚਾ ਮਾਲ ਦਿੱਤਾ ਹੈ, ਲੋੜੀਂਦੇ ਪਦਾਰਥ ਮੈਂ ਫ੍ਰੀ 'ਚ ਦਿੱਤੇ ਹਨ। ਕੱਚਾ ਪੱਕਾ ਮਾਲ ਤੁਸੀਂ ਆਪਣੀ ਸੂਝ-ਬੂਝ ਨਾਲ ਬਣਾਉਣਾ ਹੈ। ਜੇਹੀ ਤੂੰ ਮਤ ਦੇਹ ਤੇਹੀ ਕੋ ਪਾਵੈ, ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ। ਸੋ ਇਹ ਮਨ ਦਾ ਡਾਕਟਰ ਕਿਤੇ ਹੈ? ਸੋ ਸਾਰੇ ਅੰਗ ਆਪਣੇ ਥਾਂ ਹਨ, ਮਹੱਤਤਾ ਹੈ ਸਾਰਿਆਂ ਦੀ, ਪਰ ਇਹ ਰਸਤਾ ਵੇਖਣਾ, ਪੈਰਾਂ ਨਾਲ ਚੱਲਣਾ ਪਏਗਾ, ਟੁਰਨਾ ਪਏਗਾ। ਰਸਤੇ ਬਹੁਤ ਹਨ। ਸੋ ਜੋ ਅਸੀਂ ਜਾਪ ਕਰਦੇ ਹਾਂ, ਜਪ ਕਰਨਾ, ਜਾਪ ਕਰਨਾ, ਦੋ ਗੱਲਾਂ ਦਾ ਬਹੁਤ ਫਰਕ ਹੈ, ਦਿਨ ਰਾਤ ਦਾ। ਕੋਈ ਸੋਹਮ ਜਪਦਾ ਹੈ, ਕੋਈ ਵਾਹਿਗੁਰੂ, ਕੋਈ ਅੱਲਾ, ਕੋਈ ਰਾਮ, ਕਈ ਨਾਂ ਹਨ ਉਹਦੇ, ਪਰ ਉਹਦੇ ਨਾਲ ਰਸਤਾ ਦਿਖਦਾ ਹੈ। ਮੰਜ਼ਿਲ ਤੇ ਵਿਰਲੇ ਪਹੁੰਚਦੇ ਹਨ, ਭਟਕਦੇ ਆ ਅਸੀਂ। ਸੋ ਸੰਦਰਭ 'ਚ ਗੱਲ ਕਰਨੀ ਪਏਗੀ, ਲੌਜਿਕ, ਤਰਕ, ਦਾਤ ਤੇ ਦਾਤਾ, ਬਹੁਤ ਫਰਕ ਹੈ ਇਹਨਾਂ ਦਾ। ਸੋ ਦਾਸ ਨੇ ਜਦੋਂ ਸਮਾਣੇ ਵਿੱਦਿਆ ਕੀਤੀ, ਘਰ ਵਾਲਿਆਂ ਨੇ, ਪਰਿਵਾਰ ਨੇ ਪੈਸੇ ਦੇ ਦੇਣੇ ਸੌਦੇ ਵਾਸਤੇ, 100 ਰੁਪਈਆ, ਚੀਨੀ ਪੱਤੀ ਲਿਆਉਣੀ, ਬਾਕੀ ਪੈਸੇ ਵਾਪਸ। ਅੱਜ ਤਾਂ 100 ਦੀ ਚੀਜ਼ ਬਿਲਕੁਲ ਰੁਪਈਏ ਵਾਂਗੂ 100 ਚੱਲਦਾ ਹੈ। ਸੋ 16 ਸਾਲ ਮਲਕਪੁਰ ਦੇ ਖਜ਼ਾਨਚੀ ਰਹੇ, ਦੋ ਜਣਿਆਂ ਨੂੰ ਨਾਲ ਲੈ ਲੈਣਾ, ਇੱਕ ਦੇ ਘਰ ਬੈਠ ਜਾਣਾ, ਮਤਾ ਪਾਸ ਕਰ ਲੈਣਾ। ਫਿਰ ਫੋਟੋ ਸਟੇਟ ਕਰਾ ਕੇ ਸਾਰੇ ਮੈਂਬਰਾਂ ਨੂੰ, ਨਾਲ ਦੇ ਜੋ ਆਗੂ ਸੀ, ਸਾਰਿਆਂ ਨੂੰ ਦੇ ਦੇਣੇ ਹਿਸਾਬ ਕਿਤਾਬ ਦੇ। ਮੈਂ ਤਾਂ ਕਹਿੰਦਾ ਵੀ ਜੇ ਘਰ ਘਰ ਵੰਡਣੇ ਨੇ, ਘਰ ਘਰ ਹੀ ਵੰਡ ਦਿੰਦੇ ਆ। ਆਹ ਉਗਰਾਹੀ, ਆਹ ਆਮਦਨ, ਆਹ ਖਰਚਾ। ਸੋ ਹੌਲੀ ਹੌਲੀ ਸਬੱਬ ਬਣਿਆ, ਜੋ ਬਾਹਰ ਦਾ ਸਿੰਘ ਆਇਆ, ਉਹਨੇ ਨੇ ਪਾਠੀ ਬਣਾਏ, ਸੰਥਿਆ ਲਈ। 20 ਸਾਲ ਤੱਕ, 21 ਸਾਲ ਤੱਕ ਇੰਨਾ ਹੀ ਗਿਆਨ ਸੀ। ਬਸ ਮੱਥਾ ਟੇਕਿਆ, ਕੜਾਹ ਪ੍ਰਸ਼ਾਦ ਲਿਆ, ਬਿਲਕੁਲ ਪਸ਼ੂ ਵਾਲੀ ਬਿਰਤੀ ਸੀ। ਪਿੰਡ 'ਚ 1993 ਨੂੰ ਦੀਵਾਨ ਹੋਏ, 92, 93। ਮਹਾਂਪੁਰਸ਼ਾਂ ਨੇ, ਲਾਹੌਰਾਂ ਸਾਹਿਬ ਵਾਲਿਆਂ ਨੇ ਦੱਸਿਆ ਵੀ ਗੁਰੂਆਂ ਨੂੰ ਗੁਰੂ ਧਾਰਨੇ ਪਏ। ਮੈਂ ਤਾਂ ਘਰ ਹੀ ਠੀਕ ਆ। ਤਿੰਨ ਦੀਵਾਨ ਸੁਣਨ ਹੀ ਨਹੀਂ ਗਿਆ। ਸੋ ਕੰਨ ਉੱਧਰ ਹੀ ਸੀ। ਮਹਾਂਪੁਰਸ਼ ਕੀ ਬੋਲ ਰਹੇ ਹਨ? ਉਹਨਾਂ ਕਿਹਾ ਵੀ ਗੁਰੂਆਂ ਨੂੰ ਗੁਰੂ ਧਾਰਨੇ ਪਏ ਹਨ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਹੀ।
ਗੁਰੂ ਤੋਂ ਬਿਨਾਂ ਕੋਈ ਗੱਲ ਨਹੀਂ, ਅੰਨ੍ਹੇ ਹਾਂ। ਐਸਾ ਮਨ 'ਚ ਵੈਰਾਗ ਬਣਿਆ, ਦੋ ਦੀਵਾਨ ਸੁਣੇ ਪੰਜਾਂ 'ਚੋਂ। ਹੌਲੀ ਹੌਲੀ ਅੰਮ੍ਰਿਤਧਾਰੀ ਹੋ ਗਿਆ। ਅੰਦਰ ਇੱਕ ਸਵਾਸ ਆਉਣਾ, ਇੱਕ ਜਾਣਾ, ਸਵਾਸ ਗਰਾਸ। ਕਿੰਨੀ ਉਮਰ ਹੈ ਸਾਡੀ? ਵਾਪਸ ਆਏਗਾ ਤਾਂ ਹਾਂ ਅਸੀਂ, ਨਹੀਂ ਤੇ ਨਾਮ ਖਤਮ ਹੋ ਜਾਣਾ ਜਦੋਂ ਗਰਾਸ ਨਾ ਗਿਆ। ਇੱਕ ਸਵਾਸ ਬਾਹਰ ਆ ਗਿਆ, ਇੱਕ ਅੰਦਰ ਚਲਾ ਗਿਆ। ਹੌਲੀ ਹੌਲੀ ਦਾਸ ਨੇ ਵਿੱਦਿਆ ਲਈ, ਸਾਰੇ ਕੰਮ ਜੋਸ਼ ਹੌਸ ਨਾਲ ਕੀਤੇ ਜ਼ਿੰਦਗੀ 'ਚ, ਚੋਟੀ ਦੇ ਕੰਮ ਕੀਤੇ। ਜੇ ਵਪਾਰ ਕੀਤਾ ਇੱਕ ਸਾਲ ਮੱਝਾਂ ਦਾ, ਗਊਆਂ ਦਾ, ਸੋ ਟਰੈਕਟਰ ਲਿਆ, ਉਹ ਵੀ 9 ਘੰਟੇ 45 ਮਿੰਟ ਇੱਕ ਦਿਨ ਦੀ ਚਲਤ, 1.75 ਸਾਲ ਰੱਖਿਆ। ਇੱਕ ਦਿਨ ਦੀ ਚਲਤ 9 ਘੰਟੇ 45 ਮਿੰਟ। ਸੋ ਫਿਰ ਇਲਾਕੇ ਦੀ ਸੇਵਾ ਕੀਤੀ ਪਾਠੀਆਂ ਵੱਲੋਂ। ਹੌਲੀ ਹੌਲੀ ਦਾਸ ਨੂੰ ਇੱਥੇ 20 ਦਿਨ ਘੱਟ 8 ਸਾਲ ਹੋ ਗਏ ਹਨ ਗ੍ਰੰਥੀ ਦੀ ਡਿਊਟੀ ਗੜ੍ਹੀ ਸਾਹਿਬ, ਜੋ ਨੇੜੇ ਸਮਾਣਾ ਮੰਡੀ ਹੈ। 13-14 ਸਾਲ ਹੋ ਗਏ ਉਹ ਪਾਠੀ ਵੱਲੋਂ ਡਬਲ ਡਿਊਟੀ ਕਰ ਰਹੇ ਸੀ। ਸੋ ਆਪਣੇ ਤੇ ਖੋਜ ਕੀਤੀ। 40-50 ਲੱਖ ਅੱਜ ਬਣਦਾ ਹੈ ਜੇ 1 ਕਿੱਲਾ ਜ਼ਮੀਨ ਆਉਂਦੀ ਸੀ, ਇੰਨਾ ਖਰਚਾ ਕੀਤਾ। ਅੱਜ ਤੋਂ 25 ਸਾਲ ਪਹਿਲੋਂ USA ਦੀ ਪੜ੍ਹਾਈ ਕੀਤੀ। ਸੋ ਵਿੱਦਿਆ ਲਈ ਔਰ ਕਾਨੂੰਨ ਵੀ 7 ਸਾਲ ਪੜ੍ਹਿਆ, ਪ੍ਰੈਕਟੀਕਲ ਪੜ੍ਹਿਆ, ਨਾਲ ਜਾ ਜਾ ਕੇ। ਅਫਸਰ ਵੇਖ ਲੈਂਦੇ ਸੀ ਨਾ, ਦੁਪਹਿਰ ਦੀ ਰੋਟੀ ਛੱਡ ਦਿੰਦੇ ਸੀ। ਸੋ ਕਿਹਦੇ ਮੱਥੇ ਲੱਗ ਗਏ? ਅੱਜ ਮਰਨ ਮਰਾਨ ਦੀ ਗੱਲ ਹੋ ਰਹੀ ਹੈ ਚਾਰੇ ਪਾਸੇ। ਜੇ ਗੀਤ ਹਨ, ਉਹ ਵੀ ਮਰਨ ਮਰਾਨ। ਜੇ ਕਵੀਸ਼ਰੀ ਹਨ, ਸੋ ਸੱਚ ਕੌੜਾ ਹੁੰਦਾ ਹੈ, ਠੀਕ ਹੈ। ਮਰਨ ਮਰਾਨ ਦੀ ਗੱਲ ਕਿੱਥੇ ਲਿਖੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ? ਸੂਰਾ ਤੇ ਬਣਨਾ ਸੀ। ਠੀਕ ਹੈ, ਉਦੋਂ ਜ਼ਮਾਨਾ ਸੀ ਹੋਰ ਸੀ, ਰਾਜੇ ਰਾਜ ਕਰਦੇ ਸੀ। ਅੱਜ ਸਾਡਾ ਰਾਜ ਹੈ, ਵੋਟਾਂ ਦਾ ਰਾਜ ਹੈ। ਸਰਕਾਰ ਨੂੰ ਅਸੀਂ ਮਾੜਾ ਕਹਿੰਦੇ ਹਾਂ?
ਕੀ ਗੱਲ? ਸਰਕਾਰ 'ਚ ਭਾਗ ਲੈ, ਮੰਤਰੀ ਬਣ, ਮੈਂਬਰ ਬਣ, ਲੰਬੜਦਾਰ ਬਣ, ਸਰਪੰਚ ਬਣ, ਕਿਹਨੇ ਰੋਕਿਆ? ਦੇਖ ਲਓ ਅੰਦਰ, ਅਸੀਂ ਕਹਿੰਦੇ ਮੰਤਰੀਆਂ ਦਾ ਅੱਡ ਜੇਲ੍ਹ ਹੁੰਦੀ ਹੈ, ਜੇਲ੍ਹ 'ਚ ਬੈਠੇ ਹੀ ਅੰਮ੍ਰਿਤਪਾਲ ਜਿੱਤ ਗਿਆ ਨਾ। ਕਾਨੂੰਨ ਬਰਾਬਰ ਹਨ। ਠੀਕ ਹੈ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਦਾਸ ਦੀ ਖੋਜ ਆ, ਆਪੇ ਪ੍ਰਗਟ ਹੋ ਜਾਂਦੀ ਹੈ। ਕੋਈ ਨਾ ਕੋਈ ਖੋਜਦਾ ਹੈ, ਪ੍ਰਗਟ ਕਰਦਾ ਹੈ, ਕੁਦਰਤ ਵੀ ਪ੍ਰਗਟ ਕਰਦੀ ਹੈ। ਜੇ ਅਸੀਂ ਇਹ ਪਾਣੀ, ਹਵਾ ਗੰਧਲਾ ਕਰਤਾ, ਸਾਨੂੰ ਕੀਮਤ ਦੇਣੀ ਪੈਣੀ ਏ, ਵੱਡੀ ਕੀਮਤ ਚੁਕਾਣੀ ਪਏਗੀ। ਸੋ ਅੰਦਰੋਂ ਹੀ ਪ੍ਰਗਟ ਕਰਨਾ ਹੈ। ਦਾਸ ਦੀ ਜਿਵੇਂ ਖੋਜ ਹੈ, ਬੱਚੇ, ਪਤਨੀ, ਇਹ ਗੱਡੀ, ਬੰਗਲਾ, ਕਾਰ, ਤੰਦਰੁਸਤੀ, ਸਾਰਾ ਇਹ ਸਰੀਰ 'ਚ ਹੈ। ਗੁਰਬਾਣੀ 'ਚ ਵੀ ਕਈ ਥਾਂ ਸਾਨੂੰ ਉਪਦੇਸ਼ ਕੀਤਾ ਹੈ। ਜੇ ਵਿਆਖਿਆ ਹੋਏ ਨਾ, ਹਜ਼ਾਰ ਬੇਅੰਤ ਗ੍ਰੰਥ ਹੋਰ ਉਤਪੰਨ ਹੋ ਜਾਣਗੇ ਲਿਖ ਲਿਖ ਕੇ। ਸੰਪੇਖ 'ਚ ਲਿਖਿਆ ਹੈ। ਸੋ ਇੱਕ ਓੰਕਾਰ, ਇਹ ਗੁਰਪ੍ਰਸਾਦ ਤੱਕ ਮੰਤਰ ਜਾਂ ਮੂਲ ਮੰਤਰ ਹੈ। ਗੁਰਪ੍ਰਸਾਦ ਕੀ ਹੈ? ਗੁਰੂ ਦੀ ਕਿਰਪਾ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਇਹ ਪੁੱਠੀ ਗਿਣਤੀ ਵਾਲਾ ਜੀਵਨ ਹੈ, ਜਿਵੇਂ 100 ਸਾਲ ਪਰਮੇਸ਼ਰ ਨੇ ਦਿੱਤੇ ਹਨ, ਉਹਨੇ ਪੱਕੇ ਕਾਨੂੰਨ ਬਣਾਤੇ ਹਨ, ਕੱਚਾ ਮਾਲ ਸਾਨੂੰ ਦਿੱਤਾ ਹੈ, ਲੋੜੀਂਦੇ ਪਦਾਰਥ ਫ੍ਰੀ 'ਚ ਦੇ ਰਿਹਾ ਹੈ। ਉਹ ਕਹਿੰਦਾ, ਮੈਨੂੰ ਉਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਜੇ ਤੁਹਾਨੂੰ ਰਾਤ ਨਾ ਦਿੰਦਾ ਮੂਰਖੋ, ਤੁਸੀਂ ਸੌਣਾ ਹੀ ਨਹੀਂ ਸੀ। ਸੋ ਸਭ ਕੁਛ ਮੈਂ ਠੀਕ ਬਣਾਇਆ ਹੈ। ਪੂਰੇ ਜਿੰਨੇ ਬੱਚੇ ਹਨ, ਉਨੀਆਂ ਬੱਚੀਆਂ ਪੈਦਾ ਕੀਤੀਆਂ ਉਹਨੇ। ਜੇ ਅਸੀਂ ਕਮੀ ਸਮਝਦੇ ਹਾਂ, ਅਸੀਂ ਬੱਚੀਆਂ ਦਾ ਗਲ ਘੋਟਿਆ, ਅਸੀਂ ਜ਼ਿੰਮੇਦਾਰ ਹਾਂ। ਜਦੋਂ ਦਾਸ ਬੋਲਦਾ ਨਾ, ਹੁਣ ਤੇ ਚਲੋ ਸੁਧਾਰ ਹੋ ਗਿਆ। ਜਦੋਂ ਕੈਂਚੀ ਪੈਂਦੀ ਹੈ ਨਾ ਲੱਤ ਨੂੰ, ਮੇਰੀ ਉਂਗਲ ਵਰਗੀ ਲੱਤ ਹੁੰਦੀ ਹੈ, ਕੈਂਚੀ ਵੱਢਦੀ ਹੈ, ਫਿਰ ਦੂਜੀ ਲੱਤ ਨੂੰ, ਫਿਰ ਬਾਹਾਂ ਨੂੰ ਵੱਢ ਕੇ ਬਾਹਰ ਵਗਾਇਆ ਜਾਂਦਾ ਹੈ ਜਦੋਂ ਉਹ ਦੂਸਰਾ ਕੰਮ ਹੁੰਦਾ ਹੈ। ਸੋ ਹੁਣ ਆਪਣੇ ਖੇਤ 'ਚ ਆਪਣਾ ਹੀ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਮਨ ਦੀਆਂ ਕਰਾਂਗੇ ਚਿਤਵਨੀਆਂ, ਨਹੀਂ ਜਿੱਤੀ ਜਾਣੀ ਬਾਜੀ। ਬਿਨ ਪਾਣੀ ਤੋਂ ਡੁੱਬ ਜਾਂਗੇ ਅਸੀਂ। ਅੱਗੇ ਮੱਤ, ਹਰੇਕ ਚੀਜ਼ ਦੇ ਦੋ ਦੋ ਹਨ, ਲਾਭ ਹਾਨੀ, ਦੁੱਖ ਸੁੱਖ ਹੈ, ਨਰ ਮਾਦਾ, ਸਵਰਗ ਨਰਕ ਹੈ। ਪਰਮੇਸ਼ਰ ਦਾ ਖੇਲ ਹੀ ਨਹੀਂ ਚੱਲਦਾ। ਉਹਨੇ ਦੋ ਦੋ ਚੀਜ਼ਾਂ ਬਣਾਈਆਂ ਹਨ, ਇੱਕ ਮਾਇਆ ਬਣਾਈ ਹੈ, ਇੱਕ ਪਰਮੇਸ਼ਰ ਬਣਾਇਆ ਹੈ। ਸੋ ਜਿੰਨਾ ਚਿਰ ਸਾਨੂੰ ਇੱਕ ਨਹੀਂ ਦਿਸਦਾ, ਨਹੀਂ ਬਾਜੀ ਜਿੱਤੀ ਜਾਣੀ। ਪੰਡਤਾ ਬੁੱਧੀ ਰੱਖਣੀ ਪਏਗੀ। ਇੱਕ ਪੈਸਾ ਹੋਏ, 999 ਪੈਸੇ ਸਾਡਾ ਉੱਪਰ ਜੋ ਖੋਪਰੀ ਹੈ, ਖੁੱਲ੍ਹੇ। ਗੁਰੂ ਨੂੰ ਸਿਰ ਅਰਪਣ ਕਰਨਾ ਪਏਗਾ। ਸਿਰ ਅਰਪਣ ਕੀ, ਆਪਣੀਆਂ ਮਨ ਦੀਆਂ। ਸਿਰ ਤੇ ਕੀ ਹੈ? ਸਿਰ ਤੇ ਠਾਕਰ ਹੈ। ਇੱਥੋਂ ਨਿਕਲਣਾ ਜੋ ਕੱਢਣਾ। ਪਹਿਲੋਂ ਅਸੀਂ ਰੁੱਖਾਂ ਥੱਲੇ ਰਹਿਣ ਲੱਗ ਪਏ ਬਚਨ ਬਚਾਉਣ ਲਈ। ਪਹਿਲਾ ਵਿਗਿਆਨੀ ਹੋਏਗਾ, ਖੋਜੀ, ਜਿਹਨੇ ਝੋਪੜੀ ਬਣਾਈ ਹੋਏਗੀ। ਅੱਜ ਉਹ 100-100 ਮੰਜ਼ਲਾਂ, ਕਈ ਕਈ ਮੰਜ਼ਲਾਂ ਮਕਾਨ ਬਣੇ। ਕਿੱਥੋਂ ਨਿਕਲਿਆ? ਉੱਪਰ ਆ ਠਾਕਰ ਖੋਪਰੀ ਤੋਂ। ਇਹਨੂੰ ਖੋਲ੍ਹਿਆ, ਚਲਾਇਆ। ਅੱਜ ਕੀ ਕਹਾਂ, ਸਾਰਾ ਦਾਸ ਨੂੰ ਪਤਾ ਹੀ ਹੈ। ਆ ਗੂਗਲ, ਇਹ ਸਾਡੀ ਠਾਕਰ ਤੋਂ ਹੀ ਬਣਿਆ ਹੈ, ਖੋਪਰੀ ਤੋਂ ਹੀ ਬਣਿਆ ਹੈ। ਠੀਕ ਹੈ, ਅਸੀਂ ਦੂਜਿਆਂ ਦੇ ਦੋਸ਼ ਲਾਉਂਦੇ ਆ ਵੀ ਜੂਆਂ ਤੋਂ ਲੈ ਕੇ ਹਾਥੀ ਤੱਕ ਖਾ ਜਾਂਦੇ ਆ। ਅਸੀਂ ਆਪਣੀ ਮਨਪਸੰਦ, ਅਸੀਂ ਵੀ ਬੱਕਰੇ ਖਾ ਜਾਂਦੇ ਹਾਂ, ਕੁੱਕੜ, ਜੇ ਵੋ, ਚਿੜੀ ਤੋਂ ਲੈ ਕੇ ਇਹ ਬਰੇਟੇ ਬਰੂਟੇ, ਤਿੱਤਰ, ਅਸੀਂ ਕਿਹੜਾ ਕਮੀ ਛੱਡਦੇ ਹਾਂ। ਪੈਲਸਾਂ 'ਚ ਵੇਖਣਾ ਬੀਬਿਆਂ ਬੰਦਿਆਂ ਨੂੰ, ਸਾਡੇ ਵਰਗਿਆਂ ਨੂੰ, ਉਹ ਰਾਗੀ ਵੀ, ਉਹ ਕਹਿੰਦੇ ਸਾਡਾ ਆਵਾਜ਼ ਹੀ ਨਹੀਂ ਨਿਕਲਦਾ ਜਿੰਨਾ ਚਿਰ ਡਲੇ ਛਕਣੇ ਨਹੀਂ। ਠੀਕ ਆ, ਚਲੋ ਆਜ਼ਾਦੀ ਹੈ, ਜਿਵੇਂ ਜੀਣਾ ਹੈ ਜੀ ਸਕਦੇ ਹਾਂ। ਸੋ ਅੰਦਰੋਂ ਹੀ ਬੱਚੇ, ਪਤਨੀ, ਤੰਦਰੁਸਤੀ, ਕਿੰਨਾ ਜੀਵਨ ਹੈ, ਇਹ ਵੀ ਅੰਦਰੋਂ ਹੀ ਪੈਦਾ ਹੋਏਗਾ। ਸੋ ਜੀਓ ਔਰ ਜੀਨੇ ਦਈਏ, ਮਰਨ ਮਰਾਨ ਦੀਆਂ ਗੱਲਾਂ ਛੱਡੀਏ। ਠੀਕ ਹੈ, ਜੇ ਕਿ ਕਿਸੇ ਦੇ ਘਰ ਆਏਗਾ, ਤਿਆਰੀ ਰੱਖਣੀ ਪਏਗੀ। ਇਹ ਨਹੀਂ ਹੁਣ ਬੱਕਰੀ ਬਣ ਜਾਈਏ।
ਜਿਹੜਾ ਮਰਜ਼ੀ ਕੰਨੋਂ ਫੜੀ ਰੱਖੇ, ਨਹੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ 239 ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਛੇ ਪਾਤਸ਼ਾਹਾਂ ਦੀ ਗੁਰਬਾਣੀ ਹੈ, ਚਾਰ ਪਾਤਸ਼ਾਹਾਂ ਦੀ ਗੁਰਬਾਣੀ। ਸੋ ਦੁਸ਼ਮਣ ਮਗਰ ਹੀ ਸੀ। ਘਰ ਦਾ ਮਸਲਾ ਹੱਲ ਕਰਨਾ ਬਹੁਤ ਔਖਾ ਹੈ। ਸੋ ਵਿਰੋਧੀਆਂ ਨੇ ਫਿਰ ਨਾਲ ਗ੍ਰੰਥ ਨਕਲ ਛੇਤੀ, ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲ ਬਣ ਕੇ ਤਿਆਰ ਹੀ ਹੁੰਦੀ ਹੈ ਨਾ, ਮਗਰ ਹੀ ਹੁੰਦੇ ਹਨ। ਸੋ ਫਿਰ ਅਸਲੀ ਗ੍ਰੰਥ, ਅਸਲੀ ਗੁਰਬਾਣੀ, ਨਕਲੀ ਗੁਰਬਾਣੀ ਦੋ ਤਰ੍ਹਾਂ ਦੀ ਹੋ ਜਾਣੀ ਸੀ। ਉਹਨਾਂ ਨੇ ਛੇਵੇਂ, ਸੱਤਵੇਂ, ਅੱਠਵੇਂ, 10ਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਸਰਵਣ ਹੀ ਨਹੀਂ ਕੀਤੀ, ਮਗਰ ਹੀ ਸੀ ਵਿਰੋਧੀ ਧਿਰ। ਸੋ ਇਹ ਮਸਲਾ ਹੱਲ ਕੀਤਾ ਉਹਨਾਂ। ਫਿਰ ਸਾਨੂੰ ਪਤਾ ਨਹੀਂ ਲੱਗਣਾ ਵੀ ਅਸਲੀ ਗੁਰੂ ਦੀ ਬਾਣੀ ਕਿਹੜੀ ਹੈ, ਨਕਲੀ ਦੀ ਕਿਹੜੀ ਹੈ। ਫਿਰ ਵੀ ਝੰਡਾ ਉਹਨਾਂ ਲਾ ਹੀ ਦਿੱਤਾ ਦਸਮ ਗ੍ਰੰਥ ਦਾ, ਜੋ ਹੋਰ ਗ੍ਰੰਥ ਸੀ। ਸੋ ਇਹ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਸੋ ਦਾਸ ਨੇ ਕਾਫੀ ਖੋਜਾਂ ਕੀਤੀਆਂ ਹਨ। ਅੱਜ ਜਿਹੜੇ ਸਮੇਂ ਦੀ ਲੋੜ ਹੈ, ਆਪੇ ਹੀ ਪੈਦਾ ਹੁੰਦੇ ਆ। ਹੁਣ ਬੱਚਿਆਂ ਨੇ ਕਿੰਨੀਆਂ ਸ਼ਹੀਦੀਆਂ ਪਾਈਆਂ ਆਪਣੀ ਆਜ਼ਾਦੀ ਵਾਸਤੇ। ਅੱਜ ਦਾਦਾ ਆਪਣੀ ਧੀ ਨੂੰ ਨਹੀਂ ਸੀ ਪੜ੍ਹਨ ਦਿੰਦਾ, ਆਂਹਦਾ ਪੰਜ ਜਮਾਤਾਂ ਪੜ੍ਹ ਲਈਆਂ, ਠੀਕ ਹੈ। ਅੱਜ ਆਪਣੀ ਪੋਤਰੀ ਦੋਹਤਰੀ ਨੂੰ ਬਾਹਰ ਵਿਦੇਸ਼ 'ਚ ਭੇਜ ਰਿਹਾ ਹੈ, ਠੀਕ ਹੈ, ਸ਼ਾਦੀ ਕਰਾ ਕੇ ਭੇਜੋ। ਉਹ ਦੇਖ ਲਓ ਵੀ ਵਿਤਕਰਾ ਕਰਦੇ ਹਨ? ਨਹੀਂ, ਉਹਨਾਂ ਕਾਮ, ਕ੍ਰੋਧ, ਮੋਹ, ਹੰਕਾਰ ਦਾ ਇਲਾਜ ਕਰ ਲਿਆ ਹੈ। ਸਾਰੇ ਸੰਸਾਰ ਦੀ ਸਮੱਸਿਆ ਹੈ, ਇਹ ਫਿਊਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਾ ਮਨ ਨੂੰ ਉਪਦੇਸ਼ ਹੈ, ਸਾਰਾ ਖੇਲ ਹੀ ਮਨ ਦਾ ਹੈ। ਠੀਕ ਹੈ, ਤਨ ਵੀ ਚਾਹੀਦਾ ਹੈ। ਇੱਕ ਦਾਤ ਹੈ, ਇੱਕ ਦਾਤਾ ਹੈ। ਸੋ ਅਸੀਂ ਦਾਤਾਂ ਨਾਲ ਪਿਆਰ ਕਰਦੇ ਹਾਂ। ਇਹ ਸੰਦਰਭ ਨਾਲ ਗੱਲ ਕਰਨੀ ਪਏਗੀ, ਖੋਜ ਕਰਨੀ ਪਏਗੀ, ਫਿਰ ਪਰੇਸ਼ਾਨ ਨਾ ਹੋਵਾਂਗੇ। ਅੰਦਰੋਂ ਹੀ ਸਭ ਕੁਝ ਪੈਦਾ ਹੋਏਗਾ ਜੀ। ਸੋ ਕਾਫੀ ਦਾਸ ਨੇ ਖੋਜਾਂ ਕੀਤੀਆਂ ਹਨ। ਕੁਛ ਛਕਦੇ ਹਾਂ, ਬਿਮਾਰੀਆਂ ਪੈਦਾ ਹੁੰਦੀਆਂ ਹਨ, ਕੁਛ ਛਕਦੇ ਹਾਂ, ਬਿਮਾਰੀਆਂ ਕੱਟੀਆਂ ਜਾਂਦੀਆਂ ਹਨ। ਸੋ ਅਸੀਂ ਬੇਸਮਝ ਹਾਂ।
ਪਸ਼ੂ ਹਾਂ ਗੁਰੂ ਤੋਂ ਬਿਨਾਂ। ਗੁਰੂ ਦੀ ਰੇਂਜ ਸਾਰੇ ਸੰਸਾਰ 'ਚ ਹੈ, ਪਰਮੇਸ਼ਰ ਦੀ ਵੀ ਰੇਂਜ ਸਾਰੇ ਸੰਸਾਰ 'ਚ ਹੈ। ਸੋ ਬਾਹਰੋਂ ਘਰ ਨੂੰ ਆਉਣਾ ਸੀ, ਬੱਚਾ ਨਿੱਕਾ ਹੁੰਦਾ ਨਾ ਬਾਹਰ ਬਾਹਰ, ਉਦੋਂ ਅੰਦਰ ਅੰਦਰ ਦਾ ਗਿਆਨ ਕਰਾਉਣਾ ਸੀ। ਜਿਵੇਂ ਵਿਦੇਸ਼ ਵਾਲੇ ਜੰਮਦੇ ਬੱਚੇ ਨੂੰ ਅੱਡ ਸੁਆਉਂਦੇ ਹਨ। ਨਿੱਕਾ ਬੱਚਾ ਨਾ ਸਮਝੋ, ਜੋ ਅਸੀਂ ਹਰਕਤਾਂ ਕਰਦੇ ਹਾਂ ਉਹ ਉਹਦਾ ਮਾਈਂਡ ਵਿੱਚ ਹੀ ਹੈ, ਸਾਰੀਆਂ ਨੋਟ ਕਰ ਰਿਹਾ ਹੈ। ਨਿੱਕਾ ਬੱਚਾ ਨਾ ਸਮਝੋ, ਚਾਹੇ ਇੱਕ ਦਿਨ ਦਾ ਹੈ, 2 ਦਿਨਾਂ ਦਾ ਹੈ, ਮਹੀਨੇ ਦਾ। ਸੋ ਜੋ ਵੀ ਗ੍ਰਸਤੀ ਜੀਵਨ ਹੈ ਉਹਨਾਂ ਤੋਂ ਬਚ ਕੇ ਨਿੱਕੇ ਬੱਚੇ ਨਾ ਸਮਝੋ। 5-7 ਜਮਾਤਾਂ ਤਾਂ ਬੱਚੇ ਪੇਟ 'ਚ ਹੀ ਪੜ੍ਹ ਰਹੇ ਆਉਂਦੇ ਹਨ। ਜਦੋਂ ਮਾਂ ਮੋਬਾਇਲ ਵੇਖਦੀ ਹੈ, ਗੂਗਲ ਦੇਖਦੀ ਹੈ, ਤਾਂ ਹੀ ਬੱਚੇ ਅੱਜ ਬਾਂਦਰਾਂ ਦੀ ਨਿਆਈਂ ਸ਼ੈਤਾਨ ਹਨ। ਸੋ ਕੀ ਬੀਜ ਨਸਾਰੂ ਬੀਜ ਬੀਜਾਂਗੇ, ਨਸਾਰੂ ਹੀ ਉੱਗੇਗਾ। ਸੋ ਦਾਸ ਦੀ ਪੜ੍ਹਾਈ ਹੈ, ਵਿੱਦਿਆ ਹੈ, ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ। ਜੋ ਅਸੀਂ ਗ੍ਰਸਤੀ ਜੀਵਨ ਵਾਲਾ ਵੀ ਕਰਦੇ ਹਾਂ, ਏ ਟੂ ਤਾਂ ਹੁੰਦੇ ਹਾਂ, ਬਚ ਕੇ ਬੱਚਿਆਂ ਤੋਂ ਦੂਰ ਦੂਸਰੇ ਕਮਰੇ 'ਚ। ਸੋ ਨੈਗੇਟਿਵ ਪੋਜ਼ੀਟਿਵ ਇਹ ਦੋ ਗੱਲਾਂ ਹਨ। ਸੋ ਢਹਿੰਦੀ ਕਲਾ ਸਾਡੇ ਮਨ 'ਤੇ ਮਾੜਾ ਅਸਰ ਪਾਉਂਦੀ ਹੈ, ਚੜ੍ਹਦੀ ਕਲਾ 'ਚ ਰਹਿਣਾ ਹੈ। ਇਹ ਗੁਰੂ ਤੋਂ ਜੁਗਤੀਆਂ ਮਿਲਣਗੀਆਂ, ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਘਰ ਹੈ, ਗੁਰੂ ਕੋਲ ਹੈ। ਹੱਸਦਿਆਂ ਖੇਡਦਿਆਂ ਖਾਂਦਿਆਂ ਪੀਂਦਿਆਂ ਪਹਿਨਦਿਆਂ ਕੀ ਸਾਨੂੰ ਬੰਦਸ਼ਾਂ ਪਾਈਆਂ? ਨਹੀਂ, ਅਸੀਂ ਸਿੱਖ ਹਾਂ, ਅਧੂਰੇ ਹਾਂ, ਸਿੱਖਣ ਲਈ ਤਿਆਰ ਰਹਿਣਾ ਪਏਗਾ, ਖੋਜਣਾ ਪਏਗਾ, ਫਿਰ ਅਸੀਂ ਪਰੇਸ਼ਾਨ ਨਾ ਹੋਵਾਂਗੇ। ਸੋ ਇਹ ਆਪਣੇ ਚੋਂ ਹੀ ਸਾਰਾ ਕੁਛ ਮਿਲੇਗਾ, ਤੰਦਰੁਸਤੀ ਵੀ, ਬੱਚੇ ਵੀ, ਪਤਨੀ ਵੀ, ਕਾਰ ਵੀ, ਬੰਗਲਾ, ਗਾੜੀ, ਸਭ ਕੁਛ। ਮਿਹਨਤ ਕਰਨੀ ਪਏਗੀ, ਗੱਲਾਂ ਨਾਲ ਕੁਛ ਨਹੀਂ ਬਣਨਾ। ਪਾਣੀ ਪਾਣੀ ਕੀਤਿਆਂ ਪਿਆਸ ਨਹੀਂ ਬੁੱਝਣੀ, ਰੋਟੀ ਰੋਟੀ ਕਰਿਆ ਨਹੀਂ, ਰੋਟੀਆਂ ਕਾਰਨ ਪੂਰੇ ਤਾਲ। ਸੋ ਰਿਜ਼ਕ ਬਾਹਰੋਂ ਮਿਲੇਗਾ, ਸਭ ਕੁਛ ਘਰੋਂ ਮਿਲੇਗਾ, ਕੁਛ ਚੀਜ਼ਾਂ ਬਾਹਰੋਂ ਮਿਲਣਗੀਆਂ। ਪੰਜਾਂ ਤੱਤਾਂ ਨਾਲ ਪੰਜ ਤੱਤ ਮਿਲੇ ਹਨ। ਸੋ ਜਿਨ੍ਹਾਂ ਨੇ ਸਮਝਿਆ ਹੈ, ਵੱਡੇ ਬਿਜ਼ਨਸਮੈਨ ਬਣੇ ਹਨ, ਕਾਰੋਬਾਰ ਵਾਲੇ ਬਣੇ ਹਨ। ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਹੈ। ਸਾਧ ਕੀ ਹੈ? ਜੋ ਆਪਣੇ ਮਨ ਨੂੰ ਸਾਧ ਰਿਹਾ ਹੈ। ਸੰਤ ਕੀ ਹੈ? ਪੰਡਤ ਕੀ ਹੈ? ਸੰਤ ਉਹ ਹੈ ਜੋ ਪਹੁੰਚ ਚੁੱਕਾ ਹੈ। ਸੋ ਜਿੱਥੇ ਸਾਡਾ ਮਾਈਂਡ ਖਤਮ ਹੁੰਦਾ ਹੈ, ਉੱਥੇ ਸੰਤ ਦਾ ਖੁੱਲ੍ਹਦਾ ਹੈ। ਦੇਹੀ ਦਾ ਨਾਮ ਨਹੀਂ ਸੰਤ, ਸੰਤ ਪਹੁੰਚੇ ਹੋਏ ਦਾ ਨਾਂ ਹੈ। ਸੋ ਆਹ 15 ਭਗਤ ਸੰਤ ਹਨ, ਗੁਰੂ ਹਨ। ਜਦੋਂ ਗੁਰੂਆਂ ਨੂੰ ਨਮਸਕਾਰ ਹੁੰਦਾ, ਉਹਨਾਂ ਨੂੰ ਨਮਸਕਾਰ ਹੁੰਦੀ ਹੈ। ਸਿੱਖ ਸਾਹਿਬਾਨ, ਛੇ ਪਾਤਸ਼ਾਹਾਂ ਦੀ ਗੁਰਬਾਣੀ, ਇਹ ਭੱਟ, ਇਹ ਭਗਤ ਬੈਠੇ ਹਨ। ਭਗਤਾਂ ਦੀ ਚਾਲ ਨਿਰਾਲੀ ਹੈ। ਉਹ ਵੀ ਮਿਹਨਤ ਕਰਦੇ ਨੇ, ਅਸੀਂ ਵੀ ਕਰਦੇ ਹਾਂ। ਜਿਵੇਂ ਉਹੀ ਸ਼ੇਰ ਆਪਣੇ ਬੱਚੇ ਨੂੰ ਉਸੇ ਮੂੰਹ ਨਾਲ ਸ਼ਿਕਾਰ ਕਰਦਾ, ਉਸੇ ਮੂੰਹ ਨਾਲ ਆਪਣੇ ਬੱਚੇ ਨੂੰ ਸਾਰੀ ਸਿੱਖਿਆ ਦਿੰਦਾ। ਜਿਵੇਂ ਬਿੱਲੀ ਉਸੇ ਮੂੰਹ ਨਾਲ ਹੀ ਚੂਹੇ ਨੂੰ ਖਾਂਦੀ ਹੈ, ਉਸੇ ਮੂੰਹ ਨਾਲ ਆਪਣੇ ਬੱਚੇ ਨੂੰ ਕਈ ਘਰਾਂ 'ਚ ਫਿਰਾਂਦੀ ਹੈ। ਸੋ ਸਿੱਖਿਆ ਲੈਣੀ ਪਏਗੀ। ਕੀ ਪ੍ਰਾਪਤ ਕਰਨਾ ਹੈ, ਸਰੀਰ 'ਚ ਮਿਲੇਗਾ। ਜਿੱਥੇ ਚੁੰਝ ਦਿੱਤੀ ਹੈ, ਉੱਥੇ ਰਿਜ਼ਕ ਵੀ ਦਿੱਤਾ ਹੈ। ਸੋ ਰਿਜ਼ਕ ਦੀ ਭਾਲ ਕਰਨੀ ਪਏਗੀ। ਪਾਣੀ ਹਰ ਜਗ੍ਹਾ ਮਿਲ ਸਕਦਾ ਸ਼ਾਇਦ, ਰੋਟੀ ਲਈ ਭੱਜਣਾ ਪਏਗਾ। ਸੋ ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ, ਸਾਂਝਾ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸੋ ਆਹ ਉੱਪਰ ਖੋਪਰੀ ਦਾ ਹੈ ਸਵਾਦ, ਜੋ ਨੌ ਤਰ੍ਹਾਂ ਦੇ ਖੱਟੇ ਮਿੱਠੇ ਸਵਾਦ ਹਨ, ਨੌ ਤਰ੍ਹਾਂ ਦਾ ਮਨ ਹੈ। ਕਦੀ ਉੱਚੇ ਚੜ੍ਹਦਾ ਹੈ, ਕਦੀ ਨੀਵੇਂ, ਕਦੀ ਕ੍ਰੋਧੀ ਹੁੰਦਾ ਹੈ, ਕਦੀ ਗੁੱਸੇ 'ਚ ਹੁੰਦਾ ਹੈ। ਕਈ ਤਰ੍ਹਾਂ ਦਾ ਇਹਦਾ ਇੱਕ ਖੋਪਰੀ ਹੈ, ਫਿਰ ਨੈਗੇਟਿਵ ਪੁਆਇੰਟ, ਫਿਰ ਚਾਰ ਮਨ, ਚਿੱਤ, ਬੁੱਧ, ਹੰਕਾਰ, ਅੱਗੇ ਨੌ ਭਾਗ, ਅੱਗੇ ਵੱਡੇ ਸਾਖਾ ਦਫ਼ਤਰ, ਬੇਅੰਤ ਇਹਦਾ ਹਿਸਾਬ ਕਿਤਾਬ ਹੈ ਸਰੀਰ ਦਾ। ਕੱਲੀ ਕੱਲੀ ਨਾੜ ਜੁੜੀ ਹੋਈ ਹੈ। ਸੋ ਧਰਤੀ ਤੇ ਕਈ ਗੇੜੇ ਲੱਗ ਜਾਣ, ਇੰਨੀਆਂ ਨਾੜਾਂ ਦਾ ਸਰਕਲ ਖੂਨ ਚੱਲ ਰਿਹਾ ਹੈ। ਵਿਦੇਸ਼ ਵਾਲਿਆਂ ਦੇ ਕਾਮ, ਕ੍ਰੋਧ, ਮੋਹ, ਹੰਕਾਰ ਖੂਨ 'ਚ ਹੀ ਹੈ, ਉਹਨਾਂ ਦੀ ਸਿੱਖਿਆ। ਸੋ ਇਹ ਦੋ ਦੋ ਦਿਸਦਾ ਹੈ ਨਾ, ਦਿਨ ਰਾਤ, ਨਰ ਮਾਦਾ, ਲਾਭ ਹਾਣੀ, ਫਿਰ ਸਾਨੂੰ ਅੱਖਾਂ ਦਾ ਇਲਾਜ ਕਰਾਉਣਾ ਪਏਗਾ, ਗੁਰੂ ਕੋਲ ਜਾਣਾ ਪਏਗਾ। ਜੇ ਤੇ ਤੂੰ ਜ਼ਿੰਦਗੀ ਤੇ ਖੁਸ਼ ਹੈ, ਠੀਕ ਹੈ, ਚਲਾ ਗੱਡੀ, ਨਹੀਂ ਤੇ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਕਿੰਨਾ ਚਿਰ ਦੱਸੇਗਾ ਕੋਈ ਸੱਜੇ ਜਾਈਂ, ਖੱਬੇ ਜਾਈਂ, ਅੱਗੇ ਬਾਥਰੂਮ ਹੈ, ਅੱਗੇ ਸਿੰਕ ਹੈ। ਸੋ ਠੋਕਰਾਂ ਵੱਜਣਗੀਆਂ, ਭਟਕਾਂਗੇ। ਗੁਰੂ ਦੀ ਰੇਂਜ ਸਭ ਜਗ੍ਹਾ ਹੈ। ਕੋਈ ਵੀ ਸਿੱਖਿਆ ਲੈਣੀ ਹੈ, ਗੁਰੂ ਦੀ ਲੋੜ ਹੈ, ਉਸਤਾਦ ਦੀ ਲੋੜ ਹੈ। ਸੋ ਪੂਰੇ ਗੁਰੂ ਦੇ ਪੂਰੇ ਸਿੱਖ ਹੁੰਦੇ ਹਨ। ਅਸੀਂ ਟੁਰਨਾ ਹੈ, ਮੰਜ਼ਿਲ ਤੇ ਪਹੁੰਚਣਾ ਹੈ ਜੀ।
ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋਈਆਂ ਹਨ। ਸੋ ਬੋਲਣਾ ਆਪਣਾ ਅਭਿਆਸ ਸੀ, ਚਲੋ ਥੋੜ੍ਹਾ ਬਾਹਲਾ ਵਿੱਚ ਜਿੰਨੀ ਕੁ ਅਕਲ ਹੈ। ਸੋ ਛੋਟੀ ਮੱਤ ਹੈ ਦਾਸ ਦਾ, ਛੋਟਾ ਭਾਂਡਾ ਹੈ, ਮੂਧਾ ਭਾਂਡਾ ਹੈ। ਮੂਧੇ ਭਾਂਡੇ 'ਚ ਕੁਛ ਨਹੀਂ ਪੈਣਾ, ਸਿੱਧਾ ਕਰਨਾ ਪਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।